ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ, ਦਾਸ ਤੁਹਾਡਾ ਛੋਟਾ ਵੀਰ ਨੌ ਲੱਖੀ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ, ਚਰਚਾ, ਡੇਲੀ ਕੋਈ ਪੋਸਟ ਪਾਉਂਦੇ ਰਹਿੰਦੇ ਹਾਂ। ਤੇ ਸਾਡਾ ਚੈਨਲ Rana Sandhu yaar punjabi ਸਾਡਾ ਚੈਨਲ ਹੈ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਦੱਸਿਓ, ਕਮੈਂਟ 'ਚ ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ, ਨਾਈਸ, ਕਿਊਟ ਤੇ ਅੱਤ ਤੇ ਸਿਰਾ ਲੱਗਾ। ਕਿਉਂਕਿ ਸਾਡਾ ਟੌਪਿਕ ਹੁੰਦਾ, ਸਾਡਾ ਮੁੱਦਾ ਹੁੰਦਾ ਵੀ ਜੇ ਘਰੇਲੂ ਮੁੱਦੇ, ਦੇਸੀ ਗੱਲਾਂ ਕਰਨੀਆਂ, ਮਤਲਬ ਜਿੱਦਾਂ ਕੋਈ ਖੇਡਾਂ ਬਾਰੇ, ਕੋਈ ਪੋਲੀਟਿਕਸ ਬਾਰੇ, ਕੋਈ ਰਾਜਨੀਤੀ ਬਾਰੇ, ਕੋਈ ਚੰਗਾ ਕੰਮ ਕਰਦਾ ਉਹਦੀ ਸਿਫਤ ਕਰਨੀ, ਸਾਡੇ ਟੌਪਿਕ 'ਚ ਇਹ ਆ। ਅੱਜ ਆਪਣਾ ਮੁੱਦਾ ਵੀ ਜਿੱਦਾਂ ਦਹੇਜ ਪ੍ਰਥਾ, ਜਿੱਦਾਂ ਕੋਈ ਆਪਣਾ ਸੱਸ ਸਹੁਰੇ ਦਾ ਹਨਾ, ਨੂੰਹ ਪੁੱਤ ਦੀ ਨਹੀਂ ਬਣਦੀ। ਅੱਜ ਕੱਲ੍ਹ ਲੋਕੀ ਦਾਜ ਵਰੀ ਬਾਰੇ ਬੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵਾ, ਕੇਸ ਵੀ ਆ ਰਹੇ, ਤੁਸੀਂ ਯੂਟਿਊਬ, ਫੇਸਬੁੱਕ, ਇੰਸਟਾਗ੍ਰਾਮ ਭਰੀਆਂ ਹੁੰਦੀਆਂ ਵਾ ਵੀ ਨੂੰਹ ਦਾ ਕਤਲ ਕਰਤਾ ਹਨਾ ਦਾਜ ਦੇ ਪ੍ਰਤੀ। ਇਹਦੇ ਬਾਰੇ ਆਪਾਂ ਗੱਲਬਾਤ, ਖੁੱਲ੍ਹੀ ਚਰਚਾ ਕਰਾਂਗੇ ਤੇ ਲੰਮੇ ਤੋਂ ਵੀ ਆਪਾਂ ਸਲਾਹ ਲਵਾਂਗੇ ਇਹ ਚੀਜ਼ਾਂ ਚੰਗੀਆਂ ਪੰਜਾਬ 'ਚ ਕਿ ਨਹੀਂ। ਪਹਿਲੀ ਗੱਲ ਤੇ ਵੀਰ, ਜਿੱਦਾਂ ਮਤਲਬ ਕੋਈ ਪੁਲਿਸ 'ਚ ਆ ਜਾਂ ਕੋਈ ਆਰਮੀ 'ਚ ਜਾਂ ਕੋਈ ਨੇਵੀ 'ਚ ਬੰਦਾ ਨਾ ਜਿਹੜਾ ਵਧੀਆ, ਜ਼ਿਮੀਂਦਾਰ ਹੀ ਲਾ ਲਓ, ਜੇ 4 ਕਿੱਲੇ 5 ਕਿੱਲੇ ਪੈਲੀ ਆਉਂਦੀ ਆ, ਉਹਨੇ ਉਸ ਹਿਸਾਬ ਦੀ ਕੁੜੀ ਲੱਭਣੀ ਆ, ਮਤਲਬ ਪੜ੍ਹੀ ਲਿਖੀ ਹੋਵੇ। ਤੇ ਕਈਆਂ ਦੀ ਸੋਚ, ਜਿੱਦਾਂ ਮੇਰੀ ਦਾਸ ਦੀ ਸੋਚ ਆ ਵੀ ਕੁੜੀ ਚਲੋ ਪਲੱਸ 2 ਪੜ੍ਹੀ ਜਾਂ 10 ਪੜ੍ਹੀ ਆ ਜਾਂ BA ਕੀਤੀ ਆ ਜਾਂ ਪਲੱਸ 2 ਹੀ ਪੜ੍ਹੀ ਆ, ਵੀ ਰੋਟੀ ਪਾਣੀ ਜਾਣਦੀ ਹੋਵੇ, ਕੋਈ ਆਉਂਦਾ ਜਾਂਦਾ ਵਾ ਹੱਸ ਖੇਡ ਕੇ ਮਿਲੇ, ਪ੍ਰਸ਼ਾਦਾ ਪਾਣੀ ਬਣਾਉਂਦੀ ਹੋਵੇ, ਬਸ ਇਹੋ ਚੀਜ਼ਾਂ ਹੁੰਦੀਆਂ ਯਾਰ। ਹੋਰ ਆਪਾਂ ਕਰਨਾ ਵੀ ਕੀ ਹੈ? ਵੇਖੋ ਹੁਣ ਆਪਾਂ ਜੇ ਕੁੜੀ ਕੰਮ ਤੇ ਲੱਗੂ, ਮੁੰਡਾ ਵੀ ਕੰਮ ਤੇ ਲੱਗੂ, ਉਹਨਾਂ ਸਵੇਰੇ ਜਾਣਾ, ਸ਼ਾਮਾਂ ਨੂੰ ਘਰੇ ਆਉਣਾ, ਠੀਕ ਆ। ਸਵੇਰੇ ਗਏ, ਸ਼ਾਮਾਂ ਨੂੰ ਘਰੇ ਆ ਗਏ ਤੇ ਸੱਸ ਨੂੰ ਫਿਰ ਕੀ ਫਾਇਦਾ ਰਿਹਾ? ਰੋਟੀ ਤੇ ਫਿਰ ਸੱਸ ਨੂੰ ਪਕਾਉਣੀ ਪਈ। ਇਸ ਕਰਕੇ ਜਿੱਥੋਂ ਤੱਕ ਮੇਰੀ ਸੋਚ ਆ ਵੀ ਪਲੱਸ 2 ਪੜ੍ਹੀ ਜਾਂ ਕੁੜੀ ਲਓ ਜਾਂ 10 ਪੜ੍ਹੀ ਲਓ, ਕਿਉਂਕਿ ਘਰ ਦਾ ਕੰਮ, ਘਰੇਲੂ ਕੰਮ ਚੰਗਾ ਵਾ। ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਲੁੱਟਾਂ ਖੋਹਾਂ, ਸਕੂਟਰੀ 'ਤੇ ਸਾਡੀਆਂ ਆਪਣੀਆਂ ਭੈਣਾਂ ਜਾਂਦੀਆਂ ਜੋਬ ਕਰਨ, ਸੇਫ ਅੱਜ ਕੱਲ੍ਹ ਲੋਕੀ ਘਰੇ ਨਹੀਂ ਸੇਫ ਤੇ ਰਾਤ ਨੂੰ ਨਹੀਂ ਸੇਫ, ਕੈਮਰੇ, ATM, ਤੁਹਾਨੂੰ ਪਤਾ ਕਿੰਨੀਆਂ ਘਟਨਾਵਾਂ ਹੋ ਰਹੀਆਂ ਵਾ। ਚਲੋ ਚੰਗੀ ਗੱਲ ਆ। ਹੁਣ ਪਹਿਲੀ ਗੱਲ ਮਿਲਣੀ, ਮਿਲਣੀ 'ਚ ਆਪਾਂ ਪੂਰਾ ਅਗਲੇ ਦਾ ਜਲੂਸ ਕੱਢਦੇ ਹਾਂ ਮਿਲਣੀ 'ਚ। ਮਿਲਣੀ 'ਚ ਲੋਕੀ ਸਰੋਪਿਆਂ ਨਾਲ ਮਿਲਣੀਆਂ ਕਰੋ, ਸਿੰਪਲ ਸਾਦਗੀ। ਵੇਖੋ, ਟੂਮਾਂ ਪਾਉਣੀਆਂ, ਛਾਪ ਪਾਉਣੇ, ਕੈਂਠੇ ਪਾਉਣੇ, ਦੱਸੋ ਲੰਮੇ ਵੀ ਥੋੜ੍ਹਾ ਉੱਚਾ ਵੀ ਕਿੰਨਾ ਜਲੂਸ
ਸਿੰਪਲ ਹੀ ਕਰਨੇ ਚਾਹੀਦੇ, ਜਿਸ ਤਰ੍ਹਾਂ ਮੰਨ ਲਓ ਸਰੋਪੇ ਪਾਉਂਦੇ, ਕਈ ਕੋ ਲਾਉਂਦੇ ਛਾਪਾਂ, ਕੜੇ, ਕਈ ਕੋ ਹਿਸਾਬ ਲਾ ਲਓ ਮਹਿੰਗਾਈ ਇੰਨੀ ਆ, ਪੈਸੇ ਚੁੱਕ ਚੁਕਾ ਕੇ ਬਣਾਉਣਾ ਪੈਂਦਾ ਸਾਰਾ ਕੁਝ ਹੀ। ਮੰਨ ਲਓ ਤੁਸੀਂ, ਇਹਨਾਂ ਨੂੰ ਚਾਹੀਦਾ ਵੀ ਮਿਲਣੀ ਸਿੰਪਲ ਕਰਨੀ ਚਾਹੀਦੀ ਆ ਜੀ, ਨਾ ਕੋਈ ਸਰੋਪਾ, ਨਾ ਕੋਈ ਕੜਾ, ਨਾ ਕੋਈ ਆਦਿ ਵਸਤ, ਛਾਪ ਲਾ ਲਓ, ਕੋਈ ਕੜਾ ਲਾ ਲਓ, ਕੋਈ ਚੀਜ਼ ਨਹੀਂ ਮੰਗਣੀ ਨਹੀਂ ਚਾਹੀਦੀ। ਬਹੁਤ ਖਰਚਾ ਲੱਗਦਾ ਜੀ, ਬਹੁਤ ਮਹਿੰਗੀਆਂ ਚੀਜ਼ਾਂ ਹੈ ਜੀ, ਲੱਖਾਂ ਰੁਪਈਆ ਲੱਗ ਜਾਂਦਾ ਜੀ, ਹਜ਼ਾਰਾਂ ਹੀ, ਹਜ਼ਾਰਾਂ ਜੀ, ਲੱਖਾਂ ਜੀ।
ਹੁਣ ਵੇਖੋ, ਆਪਣੇ ਜ਼ਿਮੀਂਦਾਰ ਭਰਾ ਨੇ ਕਿੱਡਾ ਸੋਹਣਾ ਬੋਲਿਆ, ਸਿੰਪਲ। ਜੇ ਮਿਲਣੀ ਕਰਨੀ ਵੀ 10 10, 20 20 ਰੁਪਏ ਦਾ ਹਾਰ ਜਾਂ ਸਰੋਪੇ ਨਾਲ ਮਿਲਣੀ ਕਰ ਲਓ, ਇੱਕ ਸਰੋਪਾ ਪਾ ਕੇ ਫਿਰ ਉਹ ਲਾ ਲਓ।
ਵਾਰ ਕੇ ਹਾਰ ਨਾ ਕਰ ਸਰੋਪੇ ਵਾਲੀ ਵਸਤ ਵੀ ਵਧੀਆ।
ਸਾਡੇ ਲਾਗੇ ਮੁੰਡਾ, ਉਹਦਾ ਡੈਡੀ BSF 'ਚ ਆ ਤੇ ਉਹ ਮੁੰਡਾ ਦੁਬਈ ਕਤਰ ਹੋ ਕੇ ਆਇਆ ਤੇ ਪੈਲੀ ਵੀ ਹੈਗੀ, ਠੇਕਾ ਵੀ ਹੈਗਾ। ਉਹਨਾਂ ਮਿਲਣੀ ਸਿਰਫ ਕੀਤੀ ਆ ਸਰੋਪਿਆਂ ਨਾਲ, ਬੜੀ ਵਧੀਆ, ਦਿਲ ਨੂੰ ਚੰਗਾ ਲੱਗਾ। ਮੈਂ ਵੀ ਜੀ ਜਿੱਥੋਂ ਤੱਕ ਮੇਰੀ ਸੋਚ ਆ ਵੀ ਜੇ ਤੁਸੀਂ 10-12 ਲੱਖ ਦੀ ਕੈਟਰਿੰਗ ਵੀ ਕਰ ਲਈ, ਟੈਂਟ ਵੀ ਵਧੀਆ, ਇਕੱਲਾ ਪੈਲਸ ਵੀ ਵਧੀਆ। ਜਿਹਨੇ ਕਿਸੇ ਨੇ ਕਹਿਣਾ, ਉਹਨੇ ਕਹਿਣਾ ਮੈਨੂੰ ਰਸਗੁੱਲੇ ਨਹੀਂ ਮਿਲੇ, ਮੈਨੂੰ ਆਈਸਕ੍ਰੀਮ ਨਹੀਂ ਮਿਲੀ।
ਮੈਨੂੰ ਆਈਸਕ੍ਰੀਮ ਮਿਲੀ, ਮੈਨੂੰ ਕੋਈ ਨਹੀਂ ਮਿਲਿਆ, ਕੋਈ ਮੈਨੂੰ ਮੀਟ ਨਹੀਂ ਮਿਲਿਆ, ਕੋਈ ਚਿਕਨ ਨਹੀਂ ਮਿਲਿਆ, ਕੋਈ ਕੁਝ ਨਹੀਂ ਮਿਲਿਆ।
ਉਹਨੇ ਕਹਿਣਾ ਤੇ ਕਹੀ ਜਾਣਾ, ਭਾਵੇਂ ਤੁਸੀਂ ਕਰੋੜ ਰੁਪਈਆ ਹਾਂ, ਉਹਨੇ
ਅਗਲੇ ਲੱਖਾਂ ਰੁਪਈਆ ਲਾਉਂਦੇ ਆ ਜੀ, ਸਭ ਕੁਝ ਹੋ ਜਾਂਦਾ ਜੀ ਠੇਕੇਦਾਰੀ 'ਚ।
ਲੰਮਿਆ।
ਠੇਕੇਦਾਰੀ ਸਿਸਟਮ ਨਾ ਜਿਹੜਾ ਖਾਣ ਪੀਣ ਦਾ ਲੱਖਾਂ ਰੁਪਈਆਂ ਦਾ, ਲੱਖ 2 ਲੱਖ ਰੁਪਈਆ ਰੋਟੀ ਦਾ ਹੀ ਲੱਗ ਜਾਂਦਾ ਭਾਜੀ ਅੱਜ ਕੱਲ੍ਹ ਲਾਈਏ ਹਿਸਾਬ ਤੇ, ਬਹੁਤ ਮਹਿੰਗਾਈ।
ਹੁਣ ਹੁਣ ਕੈਟਰਿੰਗ ਵੇਖ ਲਓ, ਕੈਟਰਿੰਗ ਕਿੰਨੇ ਦੀ ਹੁੰਦੀ ਹੈ?
ਲੱਖ ਰੁਪਈਏ ਦੀ ਕੈਟਰਿੰਗ ਕੋਈ 50-60 ਹਜ਼ਾਰ ਦੀ ਕੈਟਰਿੰਗ ਹੀ ਹੋਊਗੀ।
ਲੰਮਿਆ ਜਿਹੜਾ ਪੈਲਸ ਦਾ ਕੱਲਾ ਬੁਕਿੰਗ ਦਾ ਖਰਚਾ ਪਤਾ ਕਿੰਨਾ ਵਾ?
ਹਾਂ,
ਲੱਖ 1.5 ਲੱਖ ਆ ਬੁਕਿੰਗ ਦਾ ਖਰਚਾ ਕੱਲਾ। ਉਹਦੇ ਵਿੱਚ ਤੁਹਾਨੂੰ ਬਹਿਰੇ ਅਲੱਗ, ਮਤਲਬ ਜਿਹੜੀ ਆ ਫੁੱਲਾਂ ਦੀ ਸਜਾਵਟ ਅਲੱਗ, ਲੱਖ 1.5 ਲੱਖ।
ਹੈਲੋ, ਹਾਂ, ਪਊ।
ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਿਮੀਂਦਾਰ ਭਰਾਵਾਂ ਨੂੰ ਵੀ, ਐਸਸੀ ਭਾਈਚਾਰੇ ਨੂੰ, ਜਨਰਲ ਨੂੰ, BC ਨੂੰ, ਸਾਰਿਆਂ ਨੂੰ ਬੇਨਤੀ ਵੀ ਸਿੰਪਲ ਵਿਆਹ ਕਰੋ, ਸਾਦੇ ਭੋਗ ਕਰੋ।
ਹਾਂ, ਸਵੇਰ ਦੇ ਗਏ ਆ, ਲੰਮੇ ਪਿਆ
ਇੱਕ ਜਦੋਂ ਆਪਣਾ ਕੋਈ ਦਾਦਾ ਦਾਦੀ, ਨਾਨਾ ਨਾਨੀ ਕੋਈ ਮਰਦਾ, ਨਾਨਾ ਨਾਨੀ ਕੋਈ ਮਰਦਾ ਤੇ ਵੱਡੇ ਵੱਡੇ ਭੋਗ ਜਲੇਬ ਕਰਦੇ ਹਾਂ ਆਪਾਂ, ਕਿੰਨਾ ਪ੍ਰੋਸੈਸ ਲੰਮਾ ਕਰਦੇ ਹਾਂ।
ਹੈਂ। ਕਦੋਂ ਫੋਨ ਲੈ ਲਿਆ ਹੋਵੇ ਮੈਂ ਵਿਚਾਰਾ ਸਵੇਰ ਦਾ ਮੇਰੇ ਨਾਲ ਦੋ ਫੋਨ ਉਹਦੇ ਕੋਲ, ਇੱਕ ਮੈਂ ਹੋਰ ਲੈ ਆਉਣਾ ਅੱਜ।
ਰਾਜਨੀਤੀ ਦੇ ਵੱਡੇ ਵੱਡੇ ਲੋਕ, ਲੀਡਰਾਂ ਦੇ ਕਿੰਨੇ ਖਰਚੇ ਕਰਦੇ ਆ, ਆਪਣਾ ਵੱਡੇ ਪੱਧਰ 'ਤੇ ਭੋਗ 'ਤੇ ਕਰਜ਼ਾ ਕਿੰਨਾ ਕਰਦੇ ਆ।
ਹਾਂ, ਉਹਦਾ ਲੈ ਜਾ ਤੂੰ ਆ ਵੀ ਦੋ ਲੈ ਆ ਉਹ
ਵੀ ਸਾਦੇ ਵਿਆਹ ਤੇ ਸਾਦੇ ਭੋਗ, ਨਾ ਚਿੰਤਾ ਨਾ ਰੋਗ, ਵੇਖੋ ਕਿੱਡਾ ਵਧੀਆ ਲੱਗਦਾ।
ਪੱਟੀਆਂ ਦੁਕਾਨ ਤੋਂ। ਹਾਂ, ਮੈਂ ਆਪਦਾ ਲੈ ਲਿਆ ਸਵੇਰ ਦਾ ਵਿਚਾਰੇ ਨੇ ਦੇਦਾ ਮੈਨੂੰ।
ਹੁਣ ਵੇਖੋ ਤੁਸੀਂ ਜਿਹੜੇ ਵੱਡੇ ਵੱਡੇ ਅੰਬਾਨੀ, ਅਡਾਨੀ, ਜਿਹੜੇ ਵੱਡੇ ਵੱਡੇ, ਉਹਨਾਂ ਦੇ ਖਰਚੇ ਕਰਨੇ ਹੀ ਆ।
ਭੌਂਕੀ ਜਾਂਦੇ, ਮੇਰੀ ਗੱਲ ਕਰਾ ਇਹਦੇ ਨਾਲ।
ਇੱਕ ਇੱਕ ਸੈਕਿੰਡ, ਇੱਕ ਇੱਕ ਸੈਕਿੰਡ ਦਾ ਨਾਲ ਲੱਖਾਂ ਕਰੋੜਾਂ ਰੁਪਈਆ ਆਉਂਦਾ ਇੱਕ ਇੱਕ ਸੈਕਿੰਡ ਦਾ।
ਭੱਲਾ ਕਿੱਥੇ ਭੱਲਾ?
ਫੋਨ ਕਰਦੇ ਯਾਰ, ਇੱਕ ਇੱਕ ਸੈਕਿੰਡ ਅੰਬਾਨੀ, ਅਡਾਨੀ, ਟਾਟਾ, ਬਿਰਲਾ, ਉਹਨਾਂ ਦੀ ਰੀਸ ਆਪਾਂ ਕਿੱਥੇ ਕਰ ਲਾਂਗੇ?
ਹਾਂ,
ਆਪਾਂ ਤੇ ਚਾਦਰ ਵੇਖ,
ਬਾਬੇ ਜੀ ਨੂੰ ਆਖਣਾ ਸੀ, ਉਹ ਪਊ ਗਿਆ ਚੁਪਹਿਰੇ ਤੇ ਬੱਸ ਲੈ ਗਏ ਤੇ ਅੱਜ ਆਇਆ ਨਹੀਂ ਜਾਣਾ, 4-5 ਵਜੇ ਆਊਗਾ ਸ਼ਾਮੀ ਦਾ।
ਚਾਦਰ ਵੇਖ ਕੇ ਪੈਰ ਪਸਾਰੋ।
ਉਹ ਟਰੈਕਟਰ ਗਏ ਲੈ ਗਏ ਕਿ ਨਹੀਂ?
ਇਸ ਕਰਕੇ ਸਾਡੀ ਇਹ ਆ ਵੀ ਭੋਗ ਵੀ ਸਾਦੇ ਕਰੋ ਤੇ ਵਿਆਹ ਘਰੇ ਟੈਂਟ ਲਾਓ। ਪੁਰਾਣੇ ਬਜ਼ੁਰਗ ਵੇਖੋ 11 11, ਜਦੋਂ ਸੰਤ ਭਿੰਡਰਾਂ ਵਾਲੇ ਦਾ ਦੌਰ ਸੀ ਨਾ, 11 ਜਾਂ 12 ਬੰਦੇ ਜਾਂਦੇ ਹੁੰਦੇ ਸੀ, ਇੰਨਾ ਡਰ ਸੀ।
ਅੱਛਾ, ਪੰਗਾ ਪੈ ਗਿਆ ਵਾ।
ਅਗਲੇ ਦਾ ਆਪਾਂ ਜਲੂਸ ਕੱਢ ਦਿੰਦੇ ਕੁੜੀ ਵਾਲਿਆਂ ਦਾ, ਉਹ ਵੀ ਵਿਚਾਰਾ ਵਿਆਜੀ ਚੁੱਕ ਕੇ, ਕਿਸ਼ਤਾਂ ਦੇ ਚੁੱਕ ਕੇ, ਆੜ੍ਹਤੀਏ ਤੋਂ ਪੈਸੇ ਲੈ ਕੇ, ਹਨਾ ਵੀ।
ਅੱਛਾ, ਚੱਲ ਠੀਕ ਆ। ਅੱਛਾ, ਚੱਲ ਆਪਾਂ ਜਾਂਦੇ 3-4 ਵਜੇ ਨੂੰ ਕਿ ਆਵਾਂਗੇ ਬਾਬਾ ਜੀ 4-5 ਵਜੇ। ਤੇ ਜੇ ਗਿੰਦਰ ਆ ਗਿਆ ਤੈਨੂੰ ਲੈ ਜੀ ਨਾਲ।
ਉਹ ਆਂਦੇ ਆ ਵੀ ਬਰਾਤ ਸੰਭਾਲ। ਬਰਾਤ ਸੰਭਾਲਣ ਦਾ ਮਤਲਬ ਵੀ ਅਗਲੇ ਦਾ ਪੂਰਾ ਐ ਖਾਤਰਦਾਰੀ ਕਰਨੀ, ਠੰਡਾ, ਮਿੱਠਾ, ਨਮਕੀਨ, ਫਰੂਟ ਚਾਟ, ਸੇਬ, ਕੇਲਾ।
ਚੱਲ ਮੈਂ ਆ ਜਾਊਂਗਾ ਤੈਨੂੰ। ਇਹੋ ਜਿਹੀ ਆਦ ਵਸਤੂ ਚੀਜ਼ਾਂ ਚਾਹੀਦੀਆਂ ਜੀ।
ਵੇਖੋ ਆਪਾਂ ਉਦੋਂ ਨਹੀਂ ਵੇਖਣਾ ਰੁਪਈਆ ਆਪਾਂ ਦੇਣਾ ਵਾ 400-500 ਜਾਂ 1000 ਦਾ, ਆਪਾਂ ਸਾਰਾ ਟੱਬਰ ਲੈ ਜਾਣਾ ਜੋ ਲੱਲੀ ਲੱਲੀ ਛੱਲੀ।
ਸਾਰਾ ਟੱਬਰ ਤਿੰਨ ਜਾਣੇ ਲੈ ਜਾਣੇ ਆ ਜੀ। ਇੱਕ ਜੀ ਨੂੰ ਆਖਿਆ ਉਹ ਦੋ ਤਿੰਨ ਜੀ ਤਾਂ ਲਾਜ਼ਮੀ ਜਾਣਗੇ ਇਹਨਾਂ ਨਾਲ, ਬੱਚੇ ਲਾ ਲਓ, ਦੂਜੇ ਸਿਆਣੇ ਵੀ ਲਾ ਲਓ, ਉਹ ਵੀ ਸਭ ਚਲੇ ਜਾਂਦੇ ਆ ਜੀ ਤਕਰੀਬਨ। ਤੇ ਆਪਾਂ ਇਹ ਨਹੀਂ ਵੇਖਣਾ ਵੀ ਅਗਲੇ ਦਾ ਖਰਚਾ ਵਾ ਜਾਂ ਇੰਨੀ ਪਲੇਟ ਕੀਤੀ ਅਗਲੇ ਨੇ, ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਆਹ ਨਹੀਂ ਮਿਲਿਆ। ਕੀ ਚਾਹੀਦਾ ਇਹਨਾਂ ਨੂੰ?
ਵੇਖੋ ਵੀਰ ਜੀ, ਤੁਸੀਂ ਮੈਨੂੰ ਮਾੜਾ ਜਿਹਾ ਦੱਸੋ ਤੁਹਾਡੀ ਸੋਚ, ਜ਼ਿਮੀਂਦਾਰ ਭਰਾ ਜੋ, ਵੀ ਤੁਸੀਂ ਕਿੱਦਾਂ ਵਿਆਹ ਕਰਨਾ ਚਾਹੁੰਦੇ ਜੀ, ਕਿੰਨੀ ਮਿਲਣੀ, ਕਿੱਦਾਂ ਦੀ ਕੁੜੀ ਭਾਲਣਾ ਚਾਹੁੰਦੇ, ਦੱਸੋ ਮਾੜਾ ਜਿਹਾ ਦੱਸੋ, ਅੱਜ ਪਤਾ ਲੱਗ ਜੇ।
ਸਾਦਾ ਕੰਮ ਚਾਹੀਦਾ ਜੀ, ਸਾਰਾ ਕੁਝ ਹੀ ਸਾਦੇ ਹੋਵੇ ਕੰਮ, ਕੋਈ ਖਰਚਾ ਆਦ ਵਸਤੂ ਵੱਧ ਘੱਟ ਨਾ ਹੋਵੇ।
ਹੂੰ
ਰੋਟੀ ਖਵਾ ਦਿਓ, ਚਾਹ ਪਿਆ ਦਿਓ, ਪਕੌੜੇ ਖਵਾ ਦਿਓ, ਇਹੋ ਜਿਹੀਆਂ ਆਦ ਵਸਤੂ ਚੀਜ਼ਾਂ ਖਵਾ ਦਿਓ।
ਵੇਖੋ ਤੇ ਵੀਰ ਜੀ, ਕੁੜੀ ਕਿੱਦਾਂ ਦੀ ਭਾਲ, ਬੰਦਾ ਕਿੱਦਾਂ ਦੀ ਭਾਲੇ? ਜਿੱਦਾਂ ਹੁਣ ਮੈਂ ਕਰਦਾ ਵੀ ਪਲੱਸ 2 ਜਾਂ BA ਪੜ੍ਹੀ ਨਾਰਮਲ ਕੰਮ।
ਬੀਏ ਪੜ੍ਹੀ ਜਾਂ ਨਾਰਮਲ ਲਾ ਲਓ, ਪਲੱਸ 2 ਪੜ੍ਹੀ ਕੁੜੀ ਹੋਵੇ, ਨਾਰਮਲ ਘਰ ਦਾ ਕੰਮ ਚੁੱਕੇ ਸਾਰਾ, ਰਸੋਈ ਦਾ, ਵਸਤ ਦਾ, ਆਖੇ ਲੱਗੇ, ਮੰਮੀ ਦੇ ਡੈਡੀ ਦੇ ਸਾਰਿਆਂ ਦੇ ਆਖੇ ਲੱਗੇ, ਆਪਣੇ ਆਖੇ ਲੱਗੇ, ਉਹ ਜਿਹੀ ਕੁੜੀ ਚਾਹੀਦੀ ਆ ਜੀ ਘਰ 'ਚ।
ਹੂੰ ਹੂੰ ਮੈਂ ਤੁਹਾਨੂੰ ਐਗਜ਼ਾਮਪਲ ਉਦਾਹਰਨ ਨਾ, ਸਾਡੇ ਰਿਸ਼ਤੇਦਾਰਾਂ 'ਚ ਨਾ ਉਹਨਾਂ ਨੇ ਮੂੰਹ ਮੰਗ ਕੇ ਗੱਡੀ ਲਈ ਆ, ਪਤਾ ਨਹੀਂ ਸਵਿਫਟ ਕਰੀਟਾ ਵਾਲੇ ਸਕਾਰਪੀਓ।
ਬਹੁਤ ਗਲਤ ਆ।
ਉਹ ਕੁੜੀ ਪਤਾ ਕੀ ਆਂਦੀ ਆ? ਤੁਸੀਂ ਕਹਿਣਾ ਵੀ ਕੁੜੀ ਉਹ ਇਹ ਆਪਣੀ ਗੱਡੀ 'ਚ ਹੀ ਬੈਠੀ ਰਹਿੰਦੀ ਹੁੰਦੀ, ਤੁਸੀਂ ਮੂੰਹੋਂ ਮੰਗ ਕੇ ਲਈ ਗੱਡੀ ਮੇਰੇ ਮਾਪਿਆਂ ਤੋਂ, ਤੇ ਮੇਰੀ ਗੱਡੀ ਆ, ਮੇਰੀ ਗੱਡੀ ਆ, ਮੈਂ ਜਿੱਦਾਂ ਮਰਜ਼ੀ ਬਵਾਂ, ਕਿਉਂਕਿ ਪਕਾਉਣਾ ਦਾ ਵਾ ਰੋਟੀ ਪਾਣੀ ਚਾਹ।
ਹਾਂ, ਬਹੁਤ ਮੁੜ ਕੇ ਲੜਾਈ ਪੈਂਦੀ ਘਰ 'ਚ।
ਹੁਣ ਕੋਈ ਚਲੋ ਮੰਨ ਲਓ ਰਿਸ਼ਤੇਦਾਰ ਹੀ ਆ ਗਿਆ, ਕੋਈ ਚਾਚਾ ਤਾਇਆ ਹੀ ਆ ਗਿਆ, ਤਾਂ ਉਹਨਾਂ ਕਹਿਣਾ ਤੁਹਾਡੀ ਨੂੰਹ ਕਿੱਥੇ ਆ? ਉਹਨਾਂ ਕਹਿਣਾ ਸੁੱਤੀ, ਏਸੀ ਲਾ ਕੇ ਸੁੱਤੀ, ਮੋਬਾਈਲ ਵੇਖਣ ਦੀ।
ਹਾਂ, ਏਸੀ ਲਾ ਕੇ ਮਗਰਲੇ ਅੰਦਰ ਸੁੱਤੀ ਆ।
ਹਾਂ, ਕੀ ਬਣੂਗਾ? ਸਿੰਪਲ ਕੁੜੀ ਲਓ। ਮੈਂ ਲੰਮੇ ਆਂਦਾ, ਮੇਰੀ ਸੋਚ ਆ ਵੀ ਪਲੱਸ 2 ਪੜ੍ਹੀ ਜਾਂ ਨਾਰਮਲ 10 ਪੜ੍ਹੀ, ਮਤਲਬ ਘਰੇਲੂ ਕੰਮ ਜਾਣਦੀ ਹੋਵੇ, ਰੋਟੀ ਪਾਣੀ ਜਾਣਦੀ ਹੋਵੇ, ਪ੍ਰਸ਼ਾਦਾ ਪਾਣੀ ਜਾਣਦੀ ਹੋਵੇ ਤੇ ਸਿੰਪਲ ਸਾਦਗੀ ਹੋਵੇ, ਕਿਉਂਕਿ ਰਿਸ਼ਤੇਦਾਰੀ ਨੂੰ ਸਮਝੇ। ਪਹਿਲੀ ਗੱਲ ਜਦੋਂ ਛੋਟੀ ਆਪਣੀ ਭੈਣ ਆ ਨਾ, ਜਦੋਂ 8ਵੀਂ, 9ਵੀਂ, 10ਵੀਂ, 5ਵੀਂ, 6ਵੀਂ, ਉਹਨੂੰ ਆਟਾ ਗੁੰਨਣਾ, ਜਿਹੜੀ ਮੇਨ ਗੱਲ ਆ, ਆਟਾ ਗੁੰਨਣਾ, ਸਬਜ਼ੀ ਨੂੰ ਤੜਕਾ ਲਾਉਣਾ, ਰੋਟੀ ਪਾਣੀ ਉਹਨੂੰ ਸਿਖਾਓ। ਪਤਾ ਕੀ, ਪਰਾਇਆ ਧਨ ਹੁੰਦਾ ਵਾ ਆਪਣੀ ਜਿਹੜੀ ਭੈਣ ਛੋਟੀ, ਪਰਾਇਆ ਧਨ, ਕਿਉਂਕਿ ਮੁੰਡਿਆਂ ਨੂੰ ਪਤਾ ਹੀ ਆ ਤੁਹਾਨੂੰ ਮੁੰਡਿਆਂ ਦਾ ਕੀ ਆ, ਪਰਾਇਆ ਧਨ ਉਹਨਾਂ ਨੂੰ ਰੋਟੀ ਪਾਣੀ ਇੱਜ਼ਤ ਮਾਨ ਕਰਨਾ। ਛੋਟੀ ਹੁੰਦੀ ਤਾਂ ਉਹਨੂੰ ਹੈਬਿਟਾਂ ਆਦਤ ਪਾਓ, ਸ਼ਡਿਊਲ ਬਣਾਓ ਉਹਦਾ, ਨਾਲ ਹੀ ਉਹ ਵੇਖੀ ਜਾਵੇ ਮੰਮੀ ਤੜਕਾ ਕਿੱਦਾਂ ਲੱਗਣਾ ਵਾ, ਆਟੇ 'ਚ ਪਾਣੀ ਕਿੰਨਾ ਪਾਉਣਾ ਵਾ, ਗੱਲਬਾਤ ਕਿੱਦਾਂ ਕਰਨੀ। ਸੰਗ ਸਭ ਤੋਂ ਵੱਡੀ, ਕੁੜੀ ਦੀ ਸਭ ਤੋਂ ਵੱਡੀ ਸੰਗ ਚਾਹੀਦੀ ਆ। ਅੱਜ ਕੱਲ੍ਹ ਉੱਡ ਗਏ ਟਰੈਂਡ, ਚੁੰਨੀਆਂ ਉੱਡ ਗਈਆਂ,
ਇੱਕ ਨਹੁੰ ਲਵਾ ਕੇ ਰੱਖੋ।
ਹਾਂ
ਇਹਨਾਂ ਜਿਹੜੇ ਨਵੇਂ ਨਹੁੰ ਲਾਏ
ਚੁੰਨੀਆਂ ਉੱਡ ਗਈਆਂ, ਐੜੇ ਐੜੇ ਲੰਮੇ ਨਹੁੰ ਹੋ ਗਏ ਯਾਰ,
ਹਾਂ, ਚੁੰਨੀਆਂ ਲਾ ਲਓ, ਨਹੁੰ ਲਾ ਲਓ, ਐਡੇ ਲੰਮੇ
ਪਤਾ
ਕਿਸੇ ਦਾ
ਨਹੁੰ
ਕਹਿੰਦੇ ਨਹੀਂ ਉਹ।
ਟੌਪ ਵਾਲੇ ਜੀਨਾਂ ਪਾ ਲਈਆਂ, ਕੀ ਕਰੇ
ਰੱਖੇ ਹੁੰਦੇ ਆ ਨਾ ਕਈਆਂ ਟੌਪ ਵਾਲੀਆਂ ਜੀਨਾਂ, ਇਹੋ ਜਿਹੀ ਆਦ ਵਸਤੂ ਕੋਈ ਨਹੀਂ ਚਾਹੀਦੀ ਵੀਰ ਜੀ।
ਹੁਣ ਇਹ।
ਸਿੰਪਲ ਚਾਹੀਦੀ ਕੁੜੀ, ਸਿੰਪਲ।
ਬਿਲਕੁਲ ਨਹੁੰ ਨਹੀਂ ਚਾਹੀਦੇ ਹੱਥਾਂ।
ਬਿਲਕੁਲ ਨਹੀਂ ਚਾਹੀਦੇ ਨਹੁੰ ਵੀ।
ਹੁਣ ਵੇਖੋ, ਮੈਂ ਮੁੰਡਾ, ਮੈਂ 500 ਦੀ ਪੈਂਟ ਲੈ ਲਈ, 300 ਦੀ ਸ਼ਰਟ, ਮੈਂ ਤਿਆਰ ਹੋ ਗਿਆ। ਕੁੜੀਆਂ ਦਾ ਕਿੰਨਾ ਸੁਰਖੀ, ਬਿੰਦੀ, ਪਾਊਡਰ, ਟੌਪ, ਹੀਲ, ਕਿੰਨਾ ਕੁਝ ਆ।
1200-1300 ਤੋਂ ਘੱਟ ਕੋਈ ਨਹੀਂ ਪੈਂਟ ਕੱਪੜਾ ਪਾਉਂਦੀ। ਛੇ ਛੇ ਚੀਜ਼ਾਂ।
ਆਹ ਮੂੰਹ ਨੀ
ਫਿਰ ਕੁੜੀਆਂ ਮੂੰਹ ਨਹੀਂ ਬਣਾਉਣੇ ਚਾਹੀਦੇ।
ਇੱਕ ਕੁੜੀਆਂ ਨੂੰ ਮੂੰਹ ਲਾ ਲਓ, ਵਸਤਾਰ ਲਾ ਲਓ, ਫੇਰ ਰਵਲੀ ਲਾਓ, ਪਾਰਲਰ ਦੇ ਜਾ ਕੇ
ਆ।
ਮੁੰਡਾ ਜਿਸ ਤਰ੍ਹਾਂ ਅੱਗੇ ਅਗਰ ਵਿੱਚ ਸਿੰਪਲ ਨਹਾ ਕੇ ਆਉਂਦਾ, ਉਸ ਤਰ੍ਹਾਂ ਨਹਾ ਕੇ ਆਵੇ ਤੇ ਤਿਆਰ ਹੋ ਕੇ ਤੁਰੇ।
ਮੂੰਹ ਬਣਾਉਣੇ, ਨਖੇਰਨੇ, ਬਹੁਤ ਖਰਚਾ ਜੀ। ਹਾਂ
ਪਰ ਇੱਕ ਗੱਲ ਹੈਗੀ ਆ, ਪੰਜਾਬੀ ਸੂਟ 'ਚ ਜਿੰਨੀ ਕੁੜੀ ਸੋਹਣੀ ਲੱਗਦੀ ਹੈ ਨਾ, ਪੰਜਾਬੀ ਪਹਿਰਾਵਾ, ਤੇ ਮੁੰਡੇ ਦਾ ਕੁੜਤਾ ਪਜਾਮਾ ਜਾਂ ਪੱਗ ਕਿੱਡਾ ਸੋਹਣਾ ਲੱਗਦਾ ਬੰਦਾ। ਆਪਣਾ ਪੰਜਾਬੀ ਪਹਿਰਾਵਾ ਭਲਾ ਕੀ ਹੈ? ਕੁੜਤਾ ਪਜਾਮਾ। ਰਣਜੀਤ ਬਾਵਾ ਆਂਦਾ, ਜਦੋਂ ਜ਼ਿਆਦਾ ਟੌਰ ਕੱਢਣੀ ਹੋਵੇ, ਕੁੜਤਾ ਪਜਾਮਾ ਤੇ ਪੱਗ ਬੰਨੋ ਜਾਂ ਕੋਟ ਪੈਂਟ ਟਾਈ ਲਾ ਲਓ, ਤੇ ਜਾਂ ਸਿੰਪਲ ਕੁੜੀ ਸਲਵਾਰ ਕਮੀਜ਼ ਪਾਵੇ।
ਹਾਂ,
ਆਪਣਾ ਇਹ ਪਹਿਰਾਵਾ ਵਾ ਜੱਟਾਂ ਜ਼ਿਮੀਂਦਾਰਾਂ ਦਾ, ਪੰਜਾਬ ਦਾ। ਤੇ ਰੋਟੀ ਪਾਣੀ ਆਪਣਾ ਤੁਹਾਨੂੰ ਪਤਾ, ਸਾਗ ਮੱਕੀ ਦੀ ਰੋਟੀ ਸਿੰਪਲ, ਤੇ ਭੰਗੜਾ ਆਪਣਾ ਗਿੱਧਾ,
ਇੱਕ ਮੁੰਡੇ ਦਾ 10-20 ਜਣੇ ਨਹਾਉਣ ਵਾਲੇ ਹੋਏ ਤੇ ਕਿਉਂ ਹੁੰਦੇ ਆ? ਨਹਾ ਕੇ ਆਵੇ, ਪੱਗ ਬੰਨੇ ਆਪਦੀ, ਘਰੇ ਤਿਆਰ
ਹਾਂਜੀ,
ਪੱਗ ਬੰਨੇ।
ਹੁੰਦਾ।
ਇਸ ਕਰਕੇ ਸਿੰਪਲ ਸੰਗ ਬਹੁਤ ਜ਼ਿਆਦਾ ਚਾਹੀਦੀ, ਕੁੜੀ ਸੰਗ ਦੀ ਹੋਵੇ। ਮਤਲਬ ਇਹ ਨਹੀਂ ਚਾਚਾ ਕਿੱਥੇ ਚੱਲਿਆ, ਪਾਪਾ ਕਿੱਥੇ ਚੱਲਿਆ।
ਹਾਂ, ਆਪਾਂ ਕਿੱਥੇ ਚੱਲੇ ਆ?
ਸਿੰਪਲ ਸਾਦਗੀ ਨਾਰਮਲ ਕੁੜੀ ਬਸ।
ਹਾਂ, ਸਿੰਪਲ ਸਾਦਗੀ ਨਾਰਮਲ ਵਧੀਆ ਜੀ।
ਇਹ ਜਿਹੜੀ ਜ਼ਬਾਨ ਆ ਨਾ ਆਪਣੀ ਜ਼ਬਾਨ, ਇਹ 'ਚ ਹੱਡੀ ਕੋਈ ਨਹੀਂ ਹੁੰਦੀ, ਇਹ ਹੱਡੀਆਂ ਤੜਵਾ ਦਿੰਦੀ ਆ। ਸਿਆਣੇ ਲੋਕ ਕਹਿੰਦੇ ਆ, ਇਹ 'ਚ ਜ਼ਬਾਨ 'ਚ ਹੱਡੀ ਨਹੀਂ ਹੁੰਦੀ, ਹੱਡੀ ਤੜਵਾ ਦਿੰਦੀ ਆ।
ਇਸ ਕਰਕੇ ਸਿੰਪਲ ਕੁੜੀ ਲਓ, ਸਿੰਪਲ ਮਿਲਣੀਆਂ ਲਓ। ਜਿਹੜਾ ਆਪਾਂ ਪੈਲਸਾਂ ਪੂਲਸਾਂ ਵਾਲਾ ਨਾ, ਇਹ ਜਿਹੜਾ ਤੁਸੀਂ ਵਿਆਜੀ ਪੈਸਾ ਚੁੱਕ ਲੈਂਦੇ ਜੋ ਜਾਂ ਆੜ੍ਹਤੀਆਂ ਤੋਂ ਫੜ ਲੈਂਦੇ ਜੋ ਜਾਂ ਲਿਮਟਾਂ ਚੱਕ ਲੈਂਦੇ, ਜ਼ਿਮੀਂਦਾਰ ਭਰਾ ਨਾ ਕਰਿਆ ਕਰੋ ਭਰਾ ਮੇਰਿਓ। ਇੱਕ ਇਹ ਵੀ ਗੱਲ ਆਪਣੀ ਸਭ ਤੋਂ ਵੱਡੀ ਗੱਲ ਨੋਟਿਸ ਕਰੋ, ਆਂਢ ਗੁਆਂਢ ਵੇਖ ਲੈਂਦੇ ਆਪਾਂ ਵੀ ਉਹਦੀ ਕੁੜੀ ਦੀ ਗੱਡੀ ਆਈ ਅੱਜ ਨੂੰਹ ਦੀ, ਇਹ ਤੋਂ ਵੱਡੀ ਗੱਡੀ ਹੋਣੀ ਚਾਹੀਦੀ ਮੇਰੇ ਮੁੰਡੇ ਨੂੰ। ਇਹ ਗੱਲ ਆਪਣੇ ਸਭ ਤੋਂ ਜ਼ਿਆਦਾ ਆ ਪੰਜਾਬ 'ਚ ਵੀ ਵੇਖਿਆ ਕਿ ਜਾਂ ਉਹਦੇ ਸਕਰੈਚ ਪਾ ਦਿਓ ਗੱਡੀ ਦੇ, ਤੇ ਜਾਂ ਆਪਾਂ ਆਖਣਾ ਵੀ ਉਹ ਤੋਂ ਵੱਡੀ ਜਾਂ ਛੋਟੀ, ਵੱਡੀ ਛੋਟੀ ਨਹੀਂ ਲਾਉਣੀ, ਵੱਡੀ।
ਹਾਂ
ਤੇ ਜੇ ਉਹਨੇ 10 ਲੱਖ ਕੈਟਰਿੰਗ ਤੇ ਲਾਇਆ, ਆਪਾਂ 20 ਲਾਉਣਾ, ਤੇ ਜੇ ਉਹਨੇ 20 ਲਾਇਆ ਤਾਂ ਆਪਾਂ 40 ਲਾਉਣਾ। ਕੀ ਆ ਇਹ ਤੇ ਉਹ ਮੈਂ ਹੀ ਆ ਵੀ ਉਹ ਤੋਂ ਵੱਡਾ ਬੰਨਾ। ਫਿਰ ਜਦੋਂ ਲਿਮਟ ਵਾਲੇ ਕੋਈ ਬੈਂਕ ਵਾਲਾ ਆਉਂਦਾ, ਫਿਰ ਕੀ ਮਾਫੀ, ਮਾਫ ਕਰ ਦਿਓ ਜੀ। ਫਿਰ ਪੁਲਿਸ ਨਾਲ ਆਉਂਦੀ, ਕਿੰਨੀ ਇਨਕੁਆਇਰੀ, ਡਾਕੂਮੈਂਟ ਵੈਰੀਫਿਕੇਸ਼ਨ ਹੁੰਦਾ, ਕਿੰਨਾ ਕੁ ਹੁੰਦਾ। ਫਿਰ ਕਈ ਕਈ ਲੋਕ ਤਾਂ ਪੱਗਾਂ ਰੱਖ ਦਿੰਦੇ ਆ ਬਾਬਾ ਜੀ ਬੈਂਕਾਂ ਵਾਲਿਆਂ ਤੋਂ ਕਿੰਨਾ ਤੁਹਾਨੂੰ ਇਹ ਵੀਡੀਓ YouTube ਵੇਖਦੇ ਰਹਿੰਦੇ ਜੋ, ਕਿੰਨੀ ਮਾਫੀ ਮੰਗਣੀ ਪੈਂਦੀ, ਸਰਪੰਚ ਨੰਬਰਦਾਰ ਇਕੱਠੇ ਕਰਨੇ ਪੈਂਦੇ ਆ। ਉਦੋਂ ਪੰਪ 'ਚ ਆ ਜਾਂਦੇ ਆਪਾਂ, ਗੱਲ ਆ ਪੰਪ 'ਚ ਮਸਾਲੇ 'ਚ ਜ਼ਿਆਦਾ ਲੋਕ ਆਉਂਦੇ ਆ ਆਪਣੇ। ਤੇ ਮੈਂ ਤਾਂ ਨਾ ਜਾਂ ਦਾਜ ਵਰੀ ਦਾ ਵੇਖੋ, ਤੁਸੀਂ ਵੇਖਿਆ ਵੀ ਸੱਸਾਂ ਨੇ ਨੋਹਾਂ ਮਾਰਤੀਆਂ, ਨੋਹਾਂ ਨੇ ਸੱਸਾਂ ਮਾਰਤੀਆਂ, ਕਿਉਂ ਝਗੜੇ ਵਧਣ ਦਾ ਆ?
ਹਾਂਜੀ,
ਲੜਾਈ ਸਭ ਤੋਂ ਜ਼ਿਆਦਾ ਇਹ ਆ। ਉਹ ਆਖਣਗੇ ਚੱਲ ਨੋਰਮਲ ਜਿਹਾ ਦੇ ਹੀ ਦਿਓ, ਤੇ ਦੇਣ 'ਚ ਨੋਰਮਲ 'ਚ ਕਿੰਨਾ, ਵਾਸ਼ਿੰਗ ਮਸ਼ੀਨ, LCD, fridge, ਕਿੰਨਾ ਕੁ ਬੈੱਡ, ਕਿੰਨਾ ਕੁ ਬੁਲਟ ਦਿੰਦੇ ਲੋਕ। ਚਲੋ ਮੈਂ ਮੰਨਦਾ ਜਿਹੜੇ ਫੌਜੀ ਆ, ਪੁਲਿਸ ਵਾਲੇ ਆ, ਆਰਮੀ, ਜਿਹੜੇ ਨੋਰਮਲ ਪ੍ਰਾਈਵੇਟ ਲੱਗੇ ਆ, ਸਿੰਪਲ ਕੁੜੀ ਲਓ ਭਰਾ। ਅੱਜ ਕੱਲ੍ਹ ਨਾ ਮਾਹੌਲ ਬਹੁਤ ਖਰਾਬ ਹੋ ਜਾਏਗਾ, ਸਮਾਨ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਆ, ਤੁਸੀਂ ਕਿਸੇ ਮਗਰ ਨਾ ਲੱਗੋ।
ਸਵਾਰੀ ਸਮਾਨ ਆਪ ਜ਼ਿੰਮੇਵਾਰ, ਕਿਸੇ ਦੇ ਮਗਰ ਲੱਗਣਾ ਨਹੀਂ ਚਾਹੀਦਾ ਵੀਰ ਜੀ।
ਹੁਣ ਮੈਂ ਬੱਸ 'ਚ ਬੈਠਾ, ਮੈਂ ਆਖੂੰਗਾ ਵੀ 70 80 ਤੇ ਜਾਣਾ, ਲਾਲ ਦੀ ਜੇ ਲਾਗੇ ਬੱਸ 100 ਦੇ, ਇਹ ਥੋੜ੍ਹੀ 100 ਦੇ ਭਜਾ ਲਾਂਗੇ, ਬੰਦ ਕਰ, 100 ਦੇ ਭਜਾ ਲਾਂ, ਆਪਣਾ ਵੇਖਣਾ ਆਪਾਂ ਵੀ ਸਰਵਿਸ ਕਿੰਨੀ ਦੇਣੀ ਬੱਸ ਨੇ, ਇੰਜਨ ਕਿੱਦਾਂ ਵਧੀਆ ਰਹਿਣਾ।
ਆਪਾਂ ਆਪਦਾ ਹਿਸਾਬ ਵੇਖਣਾ ਜੀ।
ਇਹ ਨਹੀਂ ਅਗਲੇ ਨੇ ਕਿਸੇ ਦੇ ਮਗਰ ਖੂਹ ਟੋਏ ਮਾਰ ਦੋ, ਛਾਲ ਮਾਰ ਦੋ, ਕਿਸੇ ਦੇ ਮਗਰ ਨਾ ਲੱਗੋ ਭਰਾ। ਹੁਣ ਲੰਮਾ ਭਰਾ ਮੇਰੀ ਇੱਕੋ ਦੂਜੀ ਸਾਂਝ ਪਈ ਆ, ਜਿੱਦਾਂ ਲੰਮਾ ਕਰਦਾ ਉੱਦਾਂ ਮੈਂ ਕਰਦਾ। ਪਤਾ ਮੈਨੂੰ ਜ਼ਿਮੀਂਦਾਰ ਭਰਾ ਮੇਰਾ ਮੈਨੂੰ ਚੰਗੀ ਸਿਹਤ ਦਊ, ਚੰਗਾ ਖਾਣ ਪੀਣ ਦਊਗਾ।
ਹਾਂਜੀ,
ਵੀ ਮੈਂ ਜਿੱਥੋਂ ਤੱਕ ਮੇਰੀ ਸੋਚ ਆ ਵੀ ਕੋਈ ਕਿਸੇ ਨੂੰ ਨਹੀਂ ਵਿਗਾੜਦਾ ਜਿੰਨਾ ਤੱਕ ਬੰਦੇ ਮੂੰਹ 'ਚ ਥੋੜ੍ਹਾ ਪਾ ਦੇਣ ਲੱਗਾ। ਹੁਣ ਲੰਮਾ ਮੈਂ ਆ, ਮੈਂ ਬੀੜੀ ਸਿਗਰਟ ਪੀਊਂ, ਮੈਂ ਵਧੋ ਵਧੀਆ ਮੂੰਹ 'ਚ ਪਾ ਦੂੰ, ਉਹ ਆਪਣੀ ਸੋਚ ਆ।
ਨਹੀਂ ਜੀ ਨਹੀਂ, ਤੇਰੇ ਮੂੰਹ 'ਚ ਨਾ ਕੋਈ ਪਾ ਦੂ।
ਮੈਂ ਸਾਰਿਆਂ ਨਾਲ ਰਿਹਾ, ਸਾਰਿਆਂ ਨੂੰ ਦੁਨੀਆਚਾਰੀ, ਸਾਰੇ ਤਜਰਬਾ ਐਕਸਪੀਰੀਅੰਸ ਬੋਲਦਾ। ਕੋਈ ਕਿਸੇ ਨੂੰ ਨਹੀਂ ਵੀਰ ਜੀ ਵਿਗਾੜਦਾ ਜਿੰਨਾ ਤੱਕ ਆਪਣੇ ਮੂੰਹ ਕੋਈ ਵੱਧ ਮੂੰਹ ਨੂੰ ਥੋੜ੍ਹਾ ਮੈਂ ਲਾ ਦੂੰਗਾ, ਤੇ ਦਿਲ ਕਰੂਗਾ ਤਾਂ ਲਾਊਂਗਾ।
ਨਹੀਂ ਜੀ ਨਹੀਂ, ਹਾਂ
ਮੈਂ ਸਾਰਿਆਂ ਨਾਲ ਬੈਠਾ, ਮੈਂ ਪੈਗ ਵਾਲਿਆਂ ਨਾਲ ਵੀ ਬੈਠਾ, ਸਾਰੇ ਹੀ ਆ A to Z।
ਮੱਲੋ ਮੱਲੀ ਕੋਈ ਚੀਜ਼ ਨਹੀਂ ਵੀਰ ਜੀ ਕਿਸੇ ਨੂੰ ਪਿਆਊਗਾ ਕਦੀ ਵੀ, ਨਾ ਆਪਾਂ ਨੂੰ ਨਾ ਕੋਈ ਇਹਨੂੰ, ਨਾ ਮੈਨੂੰ ਪਿਆਊਗਾ।
ਇਹ ਕਈ ਜਾਂਦੇ ਨਾ ਸੰਗਤ ਦਾ ਅਸਰ ਹੋ ਜਾਂਦਾ ਯਾਰ, ਨਹੀਂ ਸੰਗਤ ਦਾ ਅਸਰ ਹੁੰਦਾ, ਸੰਗਤ ਦਾ ਅਸਰ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਤੁਸੀਂ ਜਦੋਂ ਇੱਕ ਦੋ ਵਾਰੀ ਤੁਸੀਂ ਕਹਿਣਾ ਨਹੀਂ ਖਾਣਾ, ਉਹਨਾਂ ਕਹਿਣਾ ਉਹਨੂੰ ਮੁੰਡੇ ਨੂੰ ਲਿਆ ਹੀ ਨਾ ਯਾਰ, ਉਹ ਖਾਂਦਾ ਤਾਂ ਨਹੀਂ ਕੁਛ। ਇੱਦਾਂ ਹੁੰਦਾ ਵੀਰ, ਆਪਣੇ 'ਤੇ ਵੀ ਡਿਪੈਂਡ ਹੁੰਦਾ ਵਾ ਵੀ ਇਹ ਵਿਗਾੜਦਾ ਨਹੀਂ ਕੋਈ। ਸਾਡੀ ਇਹੋ ਹੀ ਵੀ ਅੱਜ ਕੱਲ੍ਹ ਕਤਲ ਬੜੇ ਹੋ ਰਹੇ ਨੇ ਜਿਹੜੀਆਂ ਨੋਹਾਂ ਸੱਸਾਂ ਨਾਲ। ਪਹਿਲੀ ਗੱਲ ਜੇ ਕੋਈ ਵਿਆਹ ਕਰਨਾ ਤਾਂ ਪਹਿਲਾਂ ਤਾਂ ਉਹਦੀ ਮੁੰਡੇ ਦੀ ਮਾਂ ਵੇਖੋ, ਜੇ ਉਹਦਾ ਸੁਭਾਅ ਚੰਗਾ, ਕਿਉਂਕਿ ਕੁੜੀ ਨੇ ਸੱਸ ਨਾਲ ਜ਼ਿਆਦਾ ਰਹਿਣਾ, ਮੁੰਡੇ ਨੇ ਤੇ ਆਉਣਾ ਜਾਣਾ, ਸਵੇਰੇ ਜਾਣਾ ਸ਼ਾਮ ਨੂੰ ਆਉਣਾ।
ਹਾਂਜੀ।
ਸੱਸ ਵੇਖੋ ਮੁੰਡੇ ਦੀ, ਜੇ ਕੁੜੀ ਦਾ ਕੋਈ ਰਿਸ਼ਤਾ ਕਰਨਾ ਨਾ ਕਿਤੇ, ਸੱਸ ਦਾ ਸੁਭਾਅ ਚੈੱਕ ਕਰੋ ਤੇ ਪਿੰਡ ਦਾ ਪੁੱਛ, ਕਿਉਂਕਿ ਸੱਸ ਨਾਲ ਨੇ ਸਾਰੀ ਦਿਨ ਰਹਿਣਾ, ਰੋਟੀ ਵੀ ਇਕੱਠਿਆਂ ਖਾਣੀ, ਪਿੱਛੋਂ ਇਕੱਠੇ ਰਹਿਣਾ।
ਸੱਸ ਨੇ ਸਾਰੀ ਦਿਹਾੜੀ ਘਰੇ ਰਹਿਣਾ।
ਜਿੱਦਾਂ ਦਾ ਸੱਸ ਦਾ ਸੁਭਾਅ ਹੋਊਗਾ, ਨੂੰਹ ਦਾ ਨਹੀਂ ਰਲਦਾ, ਤੇ ਨੂੰਹ ਵਾਲ ਸੱਸ ਦਾ ਸੁਭਾਅ ਨਹੀਂ ਰਲਦਾ। ਪਹਿਲੀ ਗੱਲ ਭਰਾ, 50-50% ਜਿਹੜੇ ਮੀਆਂ ਹਸਬੈਂਡ ਵਾਈਫ ਦੀ, 50% ਹਸਬੈਂਡ ਬੋਲੇ, 50% ਵਾਈਫ ਬੋਲੇ। ਇਹ ਨਹੀਂ ਕੋਈ ਪ੍ਰੈਸ਼ਰ ਨਹੀਂ। ਜੇ ਕਈ ਕੁੜੀਆਂ ਮੈਂ ਵੇਖੀਆਂ, ਹਾਂਜੀ ਕੋਈ ਨਾ ਜੀ, ਦੱਸੋ ਜੀ, ਉੱਦਾਂ ਕਰ ਲਾਂਗੇ। ਇਹੋ ਜਿਹੀਆਂ ਕੁੜੀਆਂ ਹੈਗੀਆਂ ਸੰਸਕਾਰੀ, ਬਾਰਡਰ ਇਲਾਕੇ ਦੀਆਂ, ਮਾਝੇ ਦੀਆਂ, ਮਾਲਵਾ ਸਭ ਤੋਂ ਜ਼ਿਆਦਾ ਮਾਲਵੇ ਦੀ ਪੈਲੀ ਆ, ਸਭ ਤੋਂ ਜ਼ਿਆਦਾ ਹਜ਼ਾਰ ਹਜ਼ਾਰ ਕਿੱਲਾ ਮਾਲਵੇ ਦੀ ਪੈਲੀ ਆ, 500-500 ਕਿੱਲਾ।
ਹਾਂਜੀ, ਹੈਗੀਆਂ।
ਆਪਣੇ ਮਾਝੇ ਦੇ ਵੱਧ ਤੋਂ ਵੱਧ 2 ਜਾਂ 4 ਜਾਂ 5, ਵੱਧ ਤੋਂ ਵੱਧ 10 ਜਾਂ 15 ਜਾਂ 20 ਕਿੱਲੇ, ਲਿਮਟ 25 ਕਿੱਲੇ ਹੋਊਗੀ ਪੈਲੀ ਜਾਂ ਮਾਝੇ ਜਾਂ ਆਪਣਾ ਮਾਝਾ, ਗੁਰਦਾਸਪੁਰ, ਬਟਾਲਾ, ਪੱਟੀ, ਤਰਨ ਤਾਰਨ, ਖੇਮਕਰਨ ਚ 25 ਤੋਂ ਕਿੱਲੇ, 25 ਜਾਂ 60, 30 ਕਿੱਲੋ, 30 ਕਿੱਲੇ ਤੋਂ ਵੱਧ ਪੈਲੀ ਨਹੀਂ ਕਿਸੇ ਦੀ ਹੈਗੀ। ਤੇ ਮਾਲਵਾ ਸਭ ਤੋਂ ਜ਼ਿਆਦਾ ਪੈਲੀ, ਕਬੱਡੀ ਕੱਪ ਮਾਲਵਾ ਕਰਾਉਂਦਾ, ਜਿੰਨਾ ਕਲਾਕਾਰ ਮਾਲਵਾ। ਪਰ ਸਾਡੇ ਲੋਕ ਅਣਖੀ ਮਝੈਲ, ਮਾਝੇ ਦੇ ਮਝੈਲ, ਜਦੋਂ ਕੋਈ ਆਫਤ ਕੋਈ ਵੀ ਆਉਂਦੀ ਆ, ਇਹ ਖੜ੍ਹਦੇ ਨਾਲ। ਸਾਡੇ ਬੜੇ ਵੱਡੇ ਵੱਡੇ ਜਰਨੈਲ ਹੋ ਗਏ, ਨਵਾਬ ਕਪੂਰ ਸਿੰਘ ਜਰਨੈਲ, ਨਵਾਬ ਸ਼ਾਮ ਸਿੰਘ ਅਟਾਰੀ, ਤੁਹਾਨੂੰ ਪਤਾ, ਅਕਾਲੀ ਫੂਲਾ ਸਿੰਘ, ਕਿਹੜੇ ਕਿਹੜੇ ਮਹਾਨ ਜਰਨੈਲ, ਬਾਬਾ ਦੀਪ ਸਿੰਘ ਪਹੂਵਿੰਡ ਜਨਮ ਸਥਾਨ ਆ।
ਹਾਂਜੀ, ਪਹੁਵੜ ਸਾਹਿਬ।
ਦੇਖੋ ਐਡੇ ਐਡੇ ਮਹਾਨ ਜਰਨੈਲ ਹੋਏ ਮਾਝੇ ਦੇ, ਬਾਬਾ ਵਾ ਤਾਰਾ ਸਿੰਘ ਬਾਬਾ, ਵੇਖੋ ਐਡੇ ਮਹਾਨ ਜਰਨੈਲ ਆ। ਤੇ ਆਪਾਂ ਇਹ ਕਹਿੰਦੇ ਆ ਵੀ ਦਾਜ ਨਾ ਲਓ ਮੇਰੇ ਭਰਾ, ਮੂੰਹੋਂ ਮੰਗ ਕੇ ਨਾ ਲਓ, ਮੂੰਹੋਂ ਮੰਗ ਕੇ ਨਾ ਲਓ, ਚੁੰਮਚਾ ਨਾ ਲਓ। ਆਂਹਦੇ ਨਾ ਸਿਆਣੇ ਲੋਕ, ਚੁੰਮਚਾ ਵੀ ਨਹੀਂ ਲੈਣਾ, ਚੁੰਮਚਾ ਨਾ ਲਓ।
ਹਾਂ।
ਯਾਰ ਮੇਰੀ ਗੱਲ ਸੁਣੋ, ਹੁਣ ਸਾਡੇ ਰਿਸ਼ਤੇਦਾਰਾਂ 'ਚ ਤੁਹਾਨੂੰ ਮੈਂ ਐਗਜ਼ਾਮਪਲ ਤਾਂ ਦਿੰਦਾ, ਸਮਝ ਆ ਜੇ, ਨਿੱਕਾ ਨਿੱਕਾ ਟੌਪਿਕ ਆ। ਉਹਨਾਂ ਨਾਲ ਕੁੜੀ ਮੋਟੀ ਸੀ ਵਾਹਵਾ, ਮੰਨ ਲਾ ਲਓ ਸਾਹਿਬ, ਇਹ ਤੋਂ ਵੀ ਮੋਟੀ ਸੀ ਕੁੜੀ, ਉਹ ਕੁੜੀ ਬਹੁਤ ਮੋਟੀ ਸੀ। ਉਹ ਮੋਟੀ ਕੁੜੀ ਤੇ ਉਹਨਾਂ ਗੱਡੀ ਦੇ ਦਿੱਤੀ ਨਾਲ, ਆਲਟੋ ਪਤਾ ਨਹੀਂ ਸਵਿਫਟ ਦੇ ਦਿੱਤੀ।
ਸ਼ਿਫਟ ਕਿਹੜੀ?
ਉਹਨਾਂ ਜਿਹੜਾ ਮੁੰਡੇ ਦਾ ਡੈਡੀ ਸੀ ਨਾ, ਪੂਰਾ ਧਿਆਨ ਪੈ ਗਿਆ ਵੀ ਗੱਡੀ ਚੱਲ ਗੱਡੀ ਦੇ, ਉਹਨਾਂ ਕੁੜੀ ਵੇਖੀ ਨਹੀਂ,
ਗੱਡੀ ਨੂੰ ਉਹਨਾਂ ਕੁੜੀ ਲੈ ਦੀ।
ਕੁੜੀ ਉਹਨਾਂ ਵੇਖੀ। ਤੇ ਗੱਡੀ ਦੇ ਚੱਕਰ 'ਚ ਕੁੜੀ ਗੱਡੀ ਵੇਖ ਲਈ ਮੁੰਡੇ ਦੇ ਪਿਓ ਨੇ, ਤੇ ਉਹ ਵਿਆਹ ਹੋ ਗਿਆ। ਉਹ ਹੁਣ ਪਤਾ ਕੀ ਕਰਦਾ ਉਹ, ਹੁਣ ਪਤਾ ਕੀ ਉਹ ਕੀ ਕਰਦਾ ਵਾ, ਉਹ ਗੱਡੀ ਵੇਖੀ ਇਹਨਾਂ ਦਾ ਗੱਲ ਨਹੀਂ ਬਣੀ। ਉਹ ਮੈਂ ਕਿਹਾ ਕਮਲਿਆ, ਕਿਤੇ ਵੀ ਜਾਵੇਂਗਾ ਤੇ ਵੇਖਣੀ ਤੇ ਜੋੜੀ ਆ, ਗੱਡੀ ਤੇ ਪਾਰਕ 'ਚ ਖਲੋ ਜਾਣੀ ਭਾਵਾਂ ਤੂੰ ਪਾਰਕ 'ਚ ਰਹਿਣੀ।
ਗੱਡੀ ਪਾਰਕ 'ਚ ਹੀ ਰਾਹ ਨੇ, ਗੱਡੀ ਨਹੀਂ ਵੇਖਣੀ ਕਿਸੇ ਨੇ ਵੀਰ ਜੀ।
ਪਹਿਲੀ ਗੱਲ ਕਿਸ਼ਤਾਂ ਦੇ ਤੇ ਗੱਡੀ ਜਿੱਡੀ ਵੱਡੀ ਮਰਜ਼ੀ ਲੈ ਲਓ, ਜਿਹੜੀ ਕੁੜੀ ਉਹ ਥੋੜ੍ਹਾ ਕਿਸ਼ਤਾਂ ਤੇ ਮਿਲਣੀ, ਉਹ ਇੱਕ ਵਾਰੀ ਵਿਆਹ ਹੁੰਦਾ ਆਪਣਾ। ਆਪਾਂ ਕਿਹੜਾ ਮੁਸਲਮਾਨ ਦੋ ਦੋ ਤਿੰਨ ਤਿੰਨ ਵਿਆਹ ਕਰਾ ਲੈਣੇ।
ਹਾਂ,
ਇਸ ਕਰਕੇ ਸਾਡੀ ਬੇਨਤੀ ਆ ਸਿੰਪਲ ਸਾਦੇ, ਇੱਕ ਭੋਗਾਂ ਦੇ ਆਪਾਂ ਫੁੱਲ ਜਲੂਸ ਕੱਢਦੇ ਹਾਂ ਭੋਗ ਦਾਦੀ ਦਾ, ਨਾਨੇ ਦੇ, ਉੱਧਰੋਂ ਲੀਡਰ ਸੱਦਣਾ, ਉੱਧਰ ਨੰਬਰ ਬੜੇ ਬੜੇ ਸੱਦਣੇ।
ਇੱਕ ਵਾਰੀ।
ਯਾਰ ਜਿੰਨਾ ਸਾਦਾ ਭੋਗ ਕਰੋ, ਜਲੇਬ ਕਰਨੇ, ਆਈਸਕ੍ਰੀਮ, ਠੰਡਾ, ਕੋਲਡ ਡਰਿੰਕ, ਵੱਡੇ ਵੱਡੇ ਪੱਧਰ 'ਤੇ ਆਪਾਂ ਗੁਰਦੁਆਰੇ ਟੈਂਟ, ਪਹਿਲੀ ਗੱਲ ਗੁਰਦੁਆਰੇ ਟੈਂਟ ਨਾ ਲਾਇਆ ਕਰੋ, ਸਿੰਪਲ ਸਾਦਾ ਖਾਣਾ, ਪੰਗਤ 'ਚ ਬਹਿ ਕੇ ਖਾਇਆ ਕਰੋ, ਇਹ ਗੁਰੂ ਦੀ ਮਰਿਆਦਾ।
ਪਹਿਲੀ ਗੱਲ। ਹਾਂ, ਜੇ ਕਰਨਾ ਕਥਾ ਕੀਰਤਨ ਢਾਡੀ ਕਵੀਸ਼ਰੀ ਵਧੀਆ ਸੱਦੋ, ਜਿਹੜਾ ਮੇਨ ਕੰਮ ਆਪਣੇ ਜੱਟਾਂ ਜ਼ਿਮੀਂਦਾਰਾਂ, ਕਥਾ ਕੀਰਤਨ ਢਾਡੀ ਵਾਲੇ ਸੱਦੋ, ਚੰਗਾ ਵਾ, ਕਿਉਂਕਿ ਕਥਾ ਕੀਰਤਨ ਬੜਾ ਮਨ ਨੂੰ ਅਸਰ ਪੈਂਦਾ ਵਾ। ਜਿੱਦਾਂ ਹੁਣ ਸੌਂਗ ਕੋਈ ਆਪਾਂ ਕਲਾਕਾਰ ਕੋਈ ਸਿੱਧੂ ਮੂਸੇਵਾਲਾ, ਕੋਈ ਰਣਜੀਤ ਬਾਵਾ ਸੁਣਦੇ ਆ ਨਾ, ਉਹ ਸੌਂਗ ਆ, ਉਹ ਵਾਈਬ੍ਰੇਸ਼ਨ ਆਪਣੇ ਅੰਦਰ ਜਾਂਦੀ ਆ, ਉਹ ਫਿਰ ਉਸ ਹਿਸਾਬ ਨਾਲ ਆਪਾਂ ਨੂੰ। ਹੁਣ ਵੇਖੋ, ਆਪਾਂ ਕਵੀਸ਼ਰੀ ਢਾਡੀ ਸੁਣਦੇ, ਉਹ ਮਨ ਨੂੰ ਅਸਰ ਕਰਦੀ ਆ। ਡੇਲੀ ਤੁਸੀਂ ਸੁਣੀ ਜਾਓ। ਜਿੱਦਾਂ ਹੁਣ ਵੇਖਿਆ ਨਾ ਆਪਾਂ ਇੰਸਟਾਗ੍ਰਾਮ 'ਤੇ ਆਪਾਂ ਉਂਗਲਾਂ ਜਿਹੀਆਂ ਮਾਰ ਦਿੰਦੇ, ਜਿਹੜੀ ਉਂਗਲ ਨੂੰ ਆਪਾਂ ਜ਼ਿਆਦਾ ਟੱਚ ਲਾਈਕ ਕਰਦੇ, ਉਹ ਚੀਜ਼ਾਂ ਤੁਰੀਆਂ ਆਉਂਦੀਆਂ। ਇਸ ਕਰਕੇ ਜਿਹੜੀ ਲਾਈਨ 'ਚ ਤੁਸੀਂ ਪੈ ਗਏ, ਉਹ ਚੀਜ਼ਾਂ ਤੁਸੀਂ ਸਿੱਖਣੀਆਂ। ਇਸ ਕਰਕੇ ਲੰਮੇ ਵੀਰ ਜੀ ਦੱਸੋ, ਮੇਰਾ ਇਹ ਵੀ ਗੱਲਾਂ ਮੈਂ ਸੱਚੀਆਂ ਬੋਲੀਆਂ, ਦਾਜ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਨਹੀਂ ਜੀ, ਦਾਜ ਨਹੀਂ ਲੈਣਾ ਚਾਹੀਦਾ, ਭੁੱਖ ਨਹੀਂ ਵਿਖਾਉਣੀ ਚਾਹੀਦੀ ਆਪਾਂ ਨੂੰ ਜ਼ਿਆਦਾ। ਕਈ ਲੋਕ ਭੁੱਖ ਵਿਖਾਉਂਦੇ ਆ ਜੀ, ਆਹ ਗੱਡੀ ਇੰਨੀ ਚਾਹੀਦੀ, 11 ਲੱਖ ਵਾਲੀ ਲੈਣੀ ਆ ਜੀ, ਫਲਾਣ ਢੀਂਗ ਆ। ਸਿੰਪਲ ਵਿਆਹ ਚਾਹੀਦਾ ਜੀ, ਇਹ ਕੰਮ ਨਹੀਂ ਕਰਨਾ ਚਾਹੀਦਾ।
ਪੁਰਾਣੇ ਜ਼ਮਾਨੇ 'ਚ
ਜੇ ਧੀ ਭੈਣ ਦੇ ਤੀ ਕਿਸੇ ਨੇ, ਉਹ ਵੀ ਠੀਕ ਆ, ਜੋ ਆਪਦੇ ਕੋਲੋਂ ਚੀਜ਼ ਦੇ ਦੇ ਉਹ ਵੱਖਰੀ ਆ।
ਵੇਖੋ
ਮੰਗ ਕੇ ਨਹੀਂ ਲੈਣੀ ਚਾਹੀਦੀ ਕੋਈ ਚੀਜ਼, ਆਪਣੇ ਕੋਲ ਸਭ ਕੁਝ ਹੈਗਾ ਜੀ।
ਵੇਖੋ ਮੰਗ ਕੇ ਲੈਂਦੇ ਯਾਰ, ਸਭ ਤੋਂ 100 ਚ 70-80% ਲੋਕ ਮੰਗ ਕੇ ਲੈਂਦੇ। ਵੀ ਇੱਕ ਬਰਾਤ ਦਾ ਧਿਆਨ ਰੱਖਿਓ। ਧਿਆਨ ਰੱਖਣ ਦਾ ਮਤਲਬ ਕੀ? ਪੂਰਾ ਮਾਨ ਸਨਮਾਨ ਨਾ। ਇੱਕ ਪਹਿਲੀ ਗੱਲ, ਗੱਡੀਆਂ 'ਤੇ ਕਿੰਨਾ ਖਰਚਾ ਆਉਂਦਾ, ਕੈਟਰਿੰਗ ਮਿਲਣੀ, ਕੈਟਰਿੰਗ ਸਭ ਤੋਂ ਜ਼ਿਆਦਾ ਖਰਚਾ ਵਾ। ਕੈਟਰਿੰਗ ਜਲੂਸ ਕੱਢਦੀ ਬੰਦੇ ਦਾ 8-9, 9-9 ਲੱਖ ਰੁਪਈਆ। ਪਹਿਲੀ ਗੱਲ, ਪੈਲਸਾਂ ਲੱਖ ਲੱਖ ਰੁਪਈਆ ਬੁਕਿੰਗ ਆ, ਡੈਕੋਰੇਸ਼ਨ, ਠੰਡਾ ਤੱਤਾ, ਚਿਕਨ, ਸ਼ਰਾਬ, ਜਲੂਸ ਕਿੰਨਾ ਕੱਢਦੇ ਆ ਆਪਾਂ ਸ਼ਰਾਬਾਂ ਦੇ।
ਪੂਰਾ ਜੀ ਪੂਰਾ।
ਸ਼ਰਾਬ ਕਿੰਨੀ ਮਹਿੰਗੀ ਆ, 800 ਰੁਪਈਏ ਦੀ ਬੋਤਲ ਆ ਰੋਇਲ ਸਟੈਗ ਦੀ, 750 ਰੁਪਈਏ ਦੀ।
ਹਾਂਜੀ, 800, 750।
ਕਿੰਨੇ ਦੀ ਪੇਟੀ ਹੋ ਗਈ? 4-5 ਹਜ਼ਾਰ ਦੀ ਪੇਟੀ ਹੋ ਗਈ। ਤਾਂ ਆਪਾਂ ਡਾਂਸਰਾਂ ਨੂੰ ਕਿੰਨਾ ਪੈਸਾ ਦਿੰਦੇ। ਉਹ ਤੁਸੀਂ ਢਾਡੀ ਕਵੀਸ਼ਰੀ ਕਥਾ ਕੀਰਤਨ ਵਾਲੇ ਸੱਦੋ, ਗੁਰੂ ਗ੍ਰੰਥ ਸਾਹਿਬ ਚਾਰ ਲਾਵਾਂ ਲੈਂਦੇ ਆ। ਇੱਕ ਪਾਸੇ ਆਪਾਂ ਚਾਰ ਲਾਵਾਂ ਲੈ ਕੇ ਆਏ ਨਾ, ਲੈ ਕੇ ਤੇ ਫੇਰ ਆਪਾਂ ਪੈਗ ਸ਼ੈਗ 10 ਪਿਆਲਾ ਹਨਾ। ਢਾਡੀ ਕਵੀਸ਼ਰੀ ਸਿੰਪਲ ਸਾਦਗੀ ਜੀਓ, ਚੰਗੇ ਰਹੋਗੇ। ਇੱਕ ਲਿਮਟਾਂ ਤੋਂ ਬਚੋ, ਫਿਰ ਸਲਫਾਸ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ ਆਪਾਂ ਨੂੰ, ਖਾਂਦੇ ਨਹੀਂ ਆਪਾਂ। ਵੇਖੋ, ਕਿਸਾਨ ਵੀਰਾਂ ਨੂੰ ਭਰਾਵਾਂ ਨੂੰ ਪਤਾ ਸਿੰਪਲ ਸਾਦਗੀ। ਹੁਣ ਇਹਦਾ ਵੀ ਅਸੀਂ, ਇਹਦੇ ਵੀਰ ਦਾ ਵੀ ਅਸੀਂ ਵਿਆਹ ਸਿੰਪਲ ਕਰਨਾ। ਕੁੜੀ ਆਪਾਂ ਨੂੰ ਪਲੱਸ 2 ਚਾਹੀਦੀ ਲੰਮੇ ਭਾ, ਪਲੱਸ 2 ਤੇ ਰੋਟੀ ਪਾਣੀ ਜਾਂਦੀ ਹੋਵੇ ਬਸ ਨਾ
ਹਾਂਜੀ ਹਾਂਜੀ, ਪਲੱਸ 2 ਚਾਹੀਦੀ ਜਾਂ ਬੀਏ ਕੋਈ ਵੀ। ਹਾਂ, ਬਸ ਘਰ ਦਾ ਕੰਮ ਕਰੇ, ਘਰ ਚੁੱਕੇ ਰੋਟੀ ਪਾਣੀ ਦਾ,
ਬਸ। ਮੇਰੀ ਵੀ ਇਹੋ ਸੋਚ ਹੈ, ਰੋਟੀ ਪਾਣੀ ਸਿੰਪਲ ਹੋਵੇ, ਹਰ ਕਿਸੇ ਨੂੰ ਹੱਸ ਖੇਡ ਕੇ ਮਿਲੇ, ਇਹੋ ਜਿਹਾ ਸ਼ਬਦ ਕਵੇ ਕੋਈ ਰਿਸ਼ਤੇਦਾਰ, ਬਸ ਚਾਚਾ ਤਾਇਆ ਮਾਮਾ ਭੂਆ ਫੁੱਫੜ ਜੀ ਸ਼ਬਦ ਜੀ ਲਾ ਕੇ ਬੋਲੇ।
ਤੇ ਲਗਾਵੇ ਤੇ ਉਹਦੀ ਇੱਜ਼ਤ ਕਰੇ ਘਰੇ ਜਿਸ ਤਰ੍ਹਾਂ ਤੂੰ ਕੋਈ ਵੀ। ਹਾਂ ਜੀ, ਮੇਨ ਕੰਮ ਜੀ।
ਮੇਨ ਕੰਮ ਜੀ ਲਾ ਕੇ ਜੀ, ਹਾਂਜੀ ਮੰਮੀ ਜੀ, ਹਾਂਜੀ ਡੈਡੀ ਜੀ, ਹਾਂਜੀ ਭੂਆ ਜੀ, ਐਦਾਂ। ਇਹ ਨਹੀਂ ਮਾਮਾ ਆਉਣੀ ਮੈਂ, ਆਹ ਟ੍ਰੈਂਡ ਨਹੀਂ ਆਪਣਾ ਜਾਣਾ।
ਹਾਂ, ਇਹ ਨਹੀਂ ਟ੍ਰੈਂਡ ਜੀ, ਔਖਾ।
ਮਾਮਾ ਦਬਕੇ ਨਾ ਬੋਲਣਾ ਯਾਰ, ਪ੍ਰੇਮ। ਮੈਂ ਨਾ ਹੋਰ ਸਾਰਾ ਕੁਝ ਛੱਡ ਦਿਓ, ਆਪਣੀ ਜ਼ੁਬਾਨ ਜਿਹੜੀ ਮਿੱਠੀ ਪਾ ਲਓ, ਮਿੱਠ ਬੋਲੋ, ਕੌੜਾ ਨਾ ਬੋਲੋ ਉਸਤਾਦ ਜੀ। ਜਿੰਨੀ ਕਿਸੇ ਦੀ ਰਿਸਪੈਕਟ ਕਰੋਗੇ ਨਾ, ਓਨਾ ਬੰਦਾ ਚੰਗਾ ਮਿਲੂਗਾ।
ਹੁਣ ਮੈਂ ਜੀ ਲਾ ਕੇ ਬੋਲੂੰਗਾ ਤੇ ਜੀ ਜੀ ਆਊਗਾ।
ਜੀ ਹੀ ਜੀ ਆਊਗਾ।
ਹੁਣ ਮੈਂ ਇਹਦੀ ਰਿਸਪੈਕਟ ਕਰਦਾ ਨਾ ਲੰਮੇ ਵੀਰ ਦੀ, ਨਾਲ ਰਹਿਣਾ ਇਹਦੇ ਨਾਲ, ਆਪਣਾ ਖੂਨ ਦਾ, ਚਲੋ ਖੂਨ ਦਾ ਨਹੀਂ ਰਿਸ਼ਤਾ ਬੇਗਾਨਾ, ਪਰ ਭਰਾ ਭਰਾ ਮੰਨਿਆ।
ਭਰਾਵਾਂ ਦਾ ਰਿਸ਼ਤਾ।
ਭਰਾਵਾਂ ਰਿਸ਼ਤਾ, ਕਿਤੇ ਅੱਗੇ ਪਿੱਛੇ ਹਾਂ, ਇਹਦੀ ਮੰਮੀ ਡੈਡੀ ਨੇ ਮੈਨੂੰ ਇੱਕ ਗੱਲ ਕਹੀ, ਆਂਹਦੀ ਜਦੋਂ ਪੁੱਤ ਤੇਰੇ ਨਾਲ ਮੇਰਾ ਮੁੰਡਾ ਹੁੰਦਾ ਨਾ, ਮੈਨੂੰ ਫਿਕਰ ਆ, ਮੈਨੂੰ ਪਤਾ ਤੂੰ ਇੱਕ ਨੰਬਰ ਆ, ਨਾ ਤੂੰ ਕੋਈ ਖਾਂਦਾ ਪੀਂਦਾ ਵਾ, ਤੂੰ ਮੇਰੇ ਪੁੱਤ ਦਾ ਧਿਆਨ ਰੱਖਿਆ।
10 ਸਾਲ ਤੋਂ, 8 ਸਾਲ ਤੋਂ ਇਕੱਠੇ ਰਹਿੰਦੇ ਆ।
ਮੈਨੂੰ
ਦੋਵੇਂ ਨਹੀਂ ਖਾਂਦੇ ਪੀਂਦੇ ਜੀ ਕੋਈ ਚੀਜ਼, ਇੱਕ ਦਾਣਾ ਨਹੀਂ ਖਾਈਦਾ ਜੀ।
ਮੈਨੂੰ ਇਹਦੀ ਮੰਮੀ ਨੇ, ਹਾਂ, ਮੈਨੂੰ ਇਹਦੀ ਮੰਮੀ ਨੇ ਵੀ ਕਿਹਾ ਤੇ ਇਹਦਾ ਡੈਡੀ ਇਹਦੀ ਵੀ ਸਿਫਤ ਮੇਰੀ ਕਰਦਾ ਵੀ ਉਹਦੇ ਨਾਲੋਂ ਨਹੀਂ ਡੱਕਣਾ। ਭਲਾ ਕਿਉਂ ਨਹੀਂ ਡੱਕਣਾ? ਕਿਉਂਕਿ ਖਾਂਦੇ ਪੀਂਦੇ ਨਹੀਂ, ਸਿੰਪਲ ਰੋਟੀ ਪਾਣੀ, ਚਾਹ ਰੋਟੀ ਖਾਂਦੇ ਆ, ਜਾਂ ਛਬੀਲ ਪੀ ਲਈ ਜਾਂ ਪਾਣੀ ਜਾਂ ਚਾਹ ਪੀਂਦੇ ਆ ਦੋ ਚਾਹ ਦਾ ਵੈਲ ਆ।
ਚਾਹ ਹੀ ਬਸ, ਚਾਹ ਦਾ ਵੈਲ ਆ। ਹੋਰ ਕੀ।
ਅਸੀਂ ਦੋਵੇਂ ਜ਼ਿਮੀਂਦਾਰ ਭਰਾ ਵਾਂ, ਵੇਖੋ ਕਿੰਨਾ ਪਿਆਰ ਆ ਨਾ, ਕੋਈ ਪੁਰਾਣੇ ਕਰਮਾਂ ਦੀ ਸਾਂਝ ਸਾਡੀ। ਇਸ ਕਰਕੇ ਸਾਡੀ ਬੇਨਤੀ ਹੈ ਵੀ ਦਾਜ ਨਾ ਲਓ। ਜੇ ਲੈਣਾ ਨਾ ਦਾਜ, ਕੀ ਲੈਣਾ, ਸਿੰਪਲ ਲੈ ਲਓ।
ਸਿੰਪਲ ਚੀਜ਼ਾਂ ਲੈ ਲਓ, ਵਾਧੂ ਹੁੰਦੀਆਂ।
ਸਿੰਪਲ ਲੈ ਲਓ। ਜੇ ਜ਼ਿਆਦਾ ਤੁਹਾਨੂੰ ਬੁਲਟ ਤੇ ਗੱਡੀਆਂ ਦਾ ਸ਼ੌਂਕ ਆ ਨਾ, ਤੇ ਫਿਰ ਕੁੜੀ ਪਤਾ ਕੀ ਕਰਦੀ ਆ? ਉਹ ਵੀ ਮਨ 'ਚ ਧਾਰਦੀ ਆ ਵੀ ਤੁਸੀਂ ਗੱਡੀ ਲਈ ਤੇ ਮੈਂ ਵੀ ਗੱਡੀ ਵਾਂਗੂ ਹੀ ਰਹੂੰਗੀ, ਮੈਂ ਵੀ ਫਿਰ ਗਰਮ ਹੀ ਰਹੂੰਗੀ। ਕਿੱਦਾਂ ਫਿਰ ਸੱਸ ਸਹੁਰੇ ਨਾਲ ਨਹੀਂ ਬਣਦੀ। ਇਸ ਕਰਕੇ ਸਾਡਾ, ਅਸੀਂ ਕਿਸੇ ਨੂੰ 19 21 ਲੜਾ ਲਾਇਆ ਵੱਧ ਘੱਟ ਨਹੀਂ ਬੋਲਦੇ। ਸਾਡਾ ਮੋਟਿਵ, ਸਾਡਾ ਵਲੌਗ ਇਹ ਹੁੰਦਾ ਵੀ ਕਿਸੇ ਦੇ ਦਿਮਾਗ 'ਚ ਸਾਡਾ ਵਲੌਗ ਪੈ ਜੇ, ਗਾਂਹ ਗਰੁੱਪਾਂ 'ਚ ਸ਼ੇਅਰ ਕਰੋ, ਇੰਸਟਾਗ੍ਰਾਮ, WhatsApp ਤੇ, ਸਨੈਪਚੈਟ ਤੇ, ਯਾਹੂ ਤੇ, ਟਵਿੱਟਰ ਤੇ ਹੈਂਡਲ ਤੇ ਸਾਡਾ ਕਰੋ। ਅਸੀਂ ਡੇਲੀ ਪੋਸਟ ਕੋਈ ਵੀ ਆਉਂਦਾ, ਅਸੀਂ ਗੱਲਬਾਤ ਕਰਾਂਗੇ ਉਹਦੇ ਨਾਲ ਵੀ ਅਸੀਂ ਇਹ ਚੀਜ਼ਾਂ ਦੇ ਵਿਰੁੱਧ ਆ। ਵੀ ਜਿੰਨਾ ਕਰਨਾ ਕਰੀ ਜਾਣਾ, ਜਿੰਨਾ ਸਾਡੀ ਮੰਨਣੀ ਗੱਲ ਮੰਨ ਵੀ ਲੈਣੀ ਆ। ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਵੇਖ ਲਓ। ਆਹ ਨਿੱਕੀ ਵੱਡੀ, ਨਿੱਕੀ ਵੱਡੀ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਉਸਤਾਦ ਜੀ।
ਅੱਡੋ ਅੱਡ ਹੁੰਦੀਆਂ।
ਮੇਰੀ ਸੋਚ ਤੇ ਇਹਦੀ ਸੋਚ ਰਲਦੀ ਆ। ਅਸੀਂ ਆਖਿਆ ਕੁੜੀ ਲੈਣੀ ਸਿੰਪਲ, ਪਲੱਸ 2 ਭਾਵੇਂ 10 ਪੜ੍ਹੀ ਮਿਲਦੀ ਆ। ਬੱਚਿਆਂ ਨੂੰ ਗਾਂਹ ਪੜ੍ਹਾਉਣਾ ਹੀ ਆ ਨਾ, ਇਹੋ ਹੁੰਦਾ ਨਾ ਜ਼ਿਆਦਾ ਕੁੜੀ ਪੜ੍ਹੀ ਲਿਖੀ ਤਾਂ ਬੱਚੇ ਸਕੂਲ ਕਿਹੜੇ ਕੰਮ ਨੂੰ, ਕਾਲਜ ਕਿਹੜੇ ਕੰਮ ਨੂੰ, ਯੂਨੀਵਰਸਿਟੀ। ਮੁੰਡਾ ਨਾ ਪੜ੍ਹਾਊਗਾ ਕਿਤੇ, ਮੁੰਡਾ ਨਹੀਂ ਪੜ੍ਹਾ ਸਕਦਾ। ਇਸ ਕਰਕੇ ਬੇਨਤੀ ਹੈ, ਇਸ ਕਰਕੇ ਬੇਨਤੀ ਹੈ, ਮੇਰੀ ਦਰਖਾਸਤ ਬੇਨਤੀ ਸਾਡੀ ਹੱਥ ਜੋੜ ਕੇ ਵੀ ਦਾਜ ਘੱਟ ਲਓ, ਜੇ ਲੈਣਾ ਨਾਰਮਲ ਲਓ।